ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਵੀਡੀਓ ਜੇ ਤੁਹਾਡੀ ਮਦਦ ਕਰਦੀ ਹੈ ਤੇ ਜ਼ਰੂਰ ਤੁਸੀਂ ਸ਼ੇਅਰ ਵੀ ਕਰਿਆ ਕਰੋ ਹੋਰ ਭੈਣਾਂ ਭੈਣ ਭਰਾਵਾਂ ਨੂੰ ਵੀ, ਤਾਂ ਕਿ ਉਹਨਾਂ ਦੀ ਵੀ ਮਦਦ ਹੋ ਸਕੇ, ਹਨਾ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਲਾਈਕ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਜਿਹੜੀ ਵੀਡੀਓ ਆਪਣੀ ਫੇਸ ਤੇ ਬਣਾਉਂਦੇ ਆ, ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਫੇਸ ਜਿਹੜਾ ਨਿਖਾਰ ਸਕਦੇ ਆ, ਕਿਉਂਕਿ ਬਹੁਤ ਹੀ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਕਿ ਭੈਣੇ ਬਹੁਤ ਚੰਗੇ ਚੰਗੇ ਕਮੈਂਟ ਆਪਾਂ ਜਿਨ੍ਹਾਂ ਨੂੰ ਕਵਾਂਗੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਚੰਗੇ ਚੰਗੇ ਕਮੈਂਟ ਕੀਤੇ, ਕਿਉਂਕਿ ਕਮੈਂਟ ਅਗਰ ਚੰਗੇ ਹੋਣ ਤੇ ਜਿਹੜਾ ਇਨਸਾਨ ਜੋ ਵੀ ਵੀਡੀਓ ਬਣਾਉਂਦੇ ਜਾਂ ਜੋ ਵੀ ਜ਼ਿੰਦਗੀ 'ਚ ਕਰਦੇ ਆ, ਉਹ ਉਹਨਾਂ ਨੂੰ ਥੋੜ੍ਹਾ ਹੌਸਲਾ ਵੀ ਮਿਲਦਾ ਵਾ, ਕਿਉਂਕਿ ਚੰਗੇ ਕਮੈਂਟ ਜਿਹੜੇ ਆ ਇਨਸਾਨ ਦੇ ਵਿੱਚ ਹੋਰ ਵੀ ਜ਼ਿਆਦਾ ਊਰਜਾ ਭਰਦੇ ਆ, ਹਨਾ। ਤੇ ਜੇ ਮਾੜੇ ਕਮੈਂਟ ਕਰਾਂਗੇ ਤੇ ਕੀ ਕਹਿੰਦੇ ਹੁੰਦੇ, ਵਿਗਾੜ ਤੇ ਕਿਸੇ ਨੇ ਕੁਛ ਲੈਣਾ ਨਹੀਂ ਹੈ, ਜਿਹਨੇ ਜੋ ਕਰਨਾ ਉਹਨੇ ਉਹ ਤੇ ਕਰੀ ਜਾਣਾ ਵਾ। ਤੇ ਸੋ ਉਹਨਾਂ ਦੇ ਨਾਲ ਕਦੇ ਨਾ ਕਦੀ ਕਿਸੇ ਨਾ ਕਿਸੇ ਜਗ੍ਹਾ ਤੇ ਕਿਸੇ ਨਾ ਕਿਸੇ ਨੂੰ ਨਾਰਾਜ਼ਗੀ ਜਾਂ ਨਿਰਾਸ਼ਾ ਜ਼ਰੂਰ ਹੁੰਦੀ ਆ, ਇੱਕ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਹੋ ਜਾਂਦੀ ਆ। ਸੋ ਇਹੋ ਜਿਹਾ ਚੰਗਾ ਹੀ ਜ਼ਿੰਦਗੀ 'ਚ ਕਰੀਏ ਕਿ ਕਿਸੇ ਨੂੰ ਕਿਸੇ ਦਾ ਭਲਾ ਹੀ ਹੋ ਸਕੇ, ਕਿਸੇ ਨੂੰ ਨਿਰਾਸ਼ ਨਾ ਕਰਨਾ, ਹਨਾ। ਕਮੈਂਟ ਕਰਨ 'ਚ ਅਸੀਂ ਅਸੀਂ ਤੇ ਦੋ ਸ਼ਬਦ ਲਿਖ ਲੈਣੇ ਹੁੰਦੇ ਆ, ਬਾਕੀ ਜਿਹਦੇ ਜਿਨ੍ਹਾਂ ਨੇ ਵੀਡੀਓ ਬਣਾਈ ਆ ਜਾਂ ਜਿਨ੍ਹਾਂ ਨੇ ਵੀਡੀਓ ਆਪਣੀ ਇੰਨੀ ਮਿਹਨਤ ਕੀਤੀ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਹੌਸਲਾ ਵਾ ਉਹ ਤੁਸੀਂ ਤੋੜ ਦਿੰਦੇ ਆ ਕਮੈਂਟ ਖਰਾਬ ਕਰਕੇ। ਸੋ ਭੈਣ ਭਰਾ ਤੇ ਬਹੁਤ ਚੰਗੇ ਆ ਜਿਹੜੇ ਚੰਗੇ ਕਮੈਂਟ ਕਰਦੇ ਆ। ਪਰਮਾਤਮਾ ਤੁਹਾਨੂੰ ਇਸ ਤਰ੍ਹਾਂ ਹੀ ਸਭ ਨੂੰ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਆਪਾਂ ਜ਼ਿਆਦਾ ਸਮਾਂ ਆਪਣਾ ਜਿਹੜਾ ਨਹੀਂ ਖਰਾਬ ਕਰਨਾ ਅੱਜ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਆਪਣੇ ਫੇਸ ਤੇ ਜਿਹੜਾ ਵਾ ਆਪਣਾ ਰੰਗ ਜਿਹੜਾ ਫੇਅਰ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਆਪਣੇ ਸਕਿਨ ਨੂੰ ਜਿਹੜਾ ਵਾ ਬਹੁਤ ਹੀ ਵਧੀਆ ਜਿਹੜਾ ਵਾ ਸਾਫ਼ ਕਰ ਸਕਦੇ ਹਾਂ। ਸਕਿਨ ਵੀ ਇੱਕ ਇਸ ਤਰ੍ਹਾਂ ਦੀ ਪਰਤ ਹੁੰਦੀ ਆ ਜਿਹੜਾ ਆਪਾਂ ਨੂੰ ਜਿਹੜੀ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਰਗੜੀਏ, ਜਿਸ ਤਰ੍ਹਾਂ ਹੀ ਮਾਰਬਲ ਦੀ ਰਗੜਾਈ ਕਰਦੇ, ਮਾਰਬਲ ਤੇ ਪਹਿਲਾਂ ਹੀ ਜਿਹੜਾ ਹੁੰਦਾ ਵਾ ਨਾ, ਮਾਰਬਲ ਦਾ ਮਤਲਬ ਕਿ ਚੰਗਾ ਫਰਸ਼ ਵਾ, ਜਾਂ ਉਹਨੂੰ ਜਿਸ ਤਰ੍ਹਾਂ ਵੀ ਆਪਾਂ ਜਿਸ ਵੀ ਤਰੀਕੇ ਨਾਲ ਨੂੰ ਜਿਸ ਵੀ ਐਂਗਲ ਤੋਂ ਦੇਖਦੇ ਆ, ਤੇ ਪਰ ਫਿਰ ਵੀ ਉਹਨੂੰ ਲਗਾਉਣ ਤੋਂ ਬਾਅਦ ਉਹਦੀ ਰਗੜਾਈ ਰਗੜਾਈ ਕੀਤੀ ਜਾਂਦੀ ਹੈ। ਇਸ ਲਈ ਇਹ ਰਗੜਾਈ ਕੀਤੀ ਜਾਂਦੀ ਆ ਕਿ ਇਹ ਹੋਰ ਵੀ ਜ਼ਿਆਦਾ ਸੋਹਣਾ ਚਿੱਟਾ ਨਿਕਲ ਕੇ ਸਾਹਮਣੇ ਆਵੇ, ਹਨਾ। ਤੇ ਇਸ ਤਰ੍ਹਾਂ ਹੀ ਆਪਣੀ ਸਕਿਨ ਹੁੰਦੀ ਆ, ਜੋ ਪਰਮਾਤਮਾ ਨੇ ਸਾਨੂੰ ਸਕਿਨ ਦਿੱਤੀ ਆ, ਮਾੜੀ ਨਹੀਂ ਦਿੱਤੀ, ਬਹੁਤ ਵਧੀਆ ਦਿੱਤੀ, ਬਹੁਤ ਚੰਗੀ ਦਿੱਤੀ ਆ। ਹਰ ਇੱਕ ਦੀ ਸਕਿਨ ਆਪਣੇ ਆਪਣੇ ਹਿਸਾਬ ਨਾਲ ਸੋਹਣੀ ਆ, ਕਿਸੇ ਦੇ ਵਿੱਚ ਕੋਈ ਗੁਣ ਹੁੰਦਾ, ਕਿਸੇ 'ਚ ਕੋਈ ਗੁਣ ਹੁੰਦਾ, ਸਾਰਿਆਂ 'ਚ ਸਾਰੇ ਗੁਣ ਨਹੀਂ ਹੁੰਦੇ। ਪਰ ਜੇ ਆਪਾਂ ਥੋੜ੍ਹੀ ਜਿਹੀ ਉਹਦੀ ਦੇਖਭਾਲ ਕਰ ਸਕੀਏ ਤੇ ਆਪਾਂ ਉਹਨੂੰ ਹੋਰ ਵੀ ਵਧੀਆ ਬਣਾ ਸਕਦੇ ਹਾਂ, ਹਨਾ।
ਤੇ ਆਪਾਂ ਜ਼ਿਆਦਾ ਸਮਾਂ ਨਹੀਂ ਆਪਣਾ ਤੁਹਾਡਾ ਖਰਾਬ ਕਰਨਾ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਵਾ ਟਮਾਟਰ ਲੈ ਲਿਆ, ਅੱਧਾ ਕੱਟ ਲਿਆ ਸੀ ਟਮਾਟਰ ਨੂੰ, ਤੇ ਇਹਦੇ ਨਾਲ ਨਾ ਚਾਕੂ ਦੀ ਮਦਦ ਦੇ ਨਾਲ ਮੈਂ ਇਹਦੇ ਵਿੱਚ ਨਾ ਹੋਰ ਵੀ ਥੋੜ੍ਹੇ ਥੋੜ੍ਹੇ ਜਿਹੇ ਜਿਹੜੇ ਆ ਨਾ ਜਿਸ ਤਰ੍ਹਾਂ ਚੀਰੇ ਪਾ ਲਾਂਗੇ ਆਪਾਂ, ਤਾਂ ਕਿ ਜਿੱਥੋਂ ਜਿੱਥੋਂ ਟਮਾਟਰ ਜਿਹੜਾ ਵਾ ਹਾਰਡ ਆ ਉੱਥੋਂ ਵੀ ਪੂਰਾ ਇੱਕਦਮ ਪੋਲਾ ਹੋ ਜੇ ਨਾ। ਇਹਦੇ ਨਾਲ ਮੈਂ ਚੀਰੇ ਪਾ ਲਏ। ਸਭ ਤੋਂ ਪਹਿਲਾਂ ਆਪਾਂ ਟਮਾਟਰ ਦੇ ਉੱਤੇ ਜਿਹੜੀ ਆ ਹਲਦੀ ਪਾਉਣੀ ਆ, ਠੀਕ ਹੈ। ਤੁਸੀਂ ਜਦੋਂ ਹਲਦੀ ਪਾਉਣੀ ਆ ਟਮਾਟਰ ਦੇ ਉੱਤੇ ਤੇ ਤੁਸੀਂ ਘਰ ਦੀ ਹੀ ਹਲਦੀ ਪਾਉਣੀ ਜਿਹੜੀ ਤੁਸੀਂ ਆਪ ਪਿਸਵਾਈ ਹੋਵੇ, ਕਿਉਂਕਿ ਬਾਜ਼ਾਰੀ ਜਿਹੜੀ ਹਲਦੀ ਮਿਲਦੀ ਉਹਦੇ ਵਿੱਚ ਰੰਗ ਜਿਹੜੇ ਆ ਬਹੁਤ ਮਿਲਾਏ ਜਾਂਦੇ ਆ। ਤੁਹਾਨੂੰ ਪਤਾ ਵਾ ਕੋਈ ਵੀ ਚੀਜ਼ਾਂ ਅੱਜ ਕੱਲ੍ਹ ਵਧੀਆ ਜਿਹੜੀਆਂ ਸ਼ੁੱਧ ਤੇ ਮਿਲਦੀਆਂ ਨਹੀਂ ਗੀਆਂ, ਇਸ ਕਰਕੇ ਜਿਹੜੀ ਆਪ ਚੀਜ਼ ਬਣਵਾਈ ਹੋਵੇ ਉਹਦੇ 'ਚ ਪਤਾ ਹੁੰਦਾ ਕਿ ਆਪਾਂ ਕਿਹੜੀ ਕਿਹੜੀ ਚੀਜ਼ ਪਾ ਪਾਈ ਆ, ਕਿਸ ਤਰ੍ਹਾਂ ਬਣਾਈ ਆ। ਤੇ ਹਲਦੀ ਖਾਸ ਕਰਕੇ ਆਪਾਂ ਜਦੋਂ ਖੁਦ ਬਣਾਈ ਹੋਵੇ ਤੇ ਫਿਰ ਆਪਾਂ ਨੂੰ ਪਤਾ ਹੁੰਦਾ ਕਿ ਇਹਦੇ 'ਚ ਕੋਈ ਰੰਗ ਨਹੀਂ, ਜਿੰਨੇ ਤੇ ਜਿਹੜੀਆਂ ਬਾਜ਼ਾਰੀ ਚੀਜ਼ਾਂ ਮਿਲਦੀਆਂ ਨਾ ਉਹਨਾਂ 'ਚ ਰੰਗ ਬਹੁਤ ਪਾਏ ਜਾਂਦੇ ਆ। ਥੋੜ੍ਹੀ ਜਿਹੀ ਮੈਂ ਇਹਦੇ 'ਚ ਹਲਦੀ ਪਾ ਲਈ ਆ। ਹਲਦੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਦੋ ਮਿੰਟ ਲਈ ਰੱਖ ਦਾਂਗੇ, ਕਿਉਂਕਿ ਹਲਦੀ ਜਿਹੜੀ ਇਹਦੇ 'ਚ ਚੰਗੀ ਤਰ੍ਹਾਂ ਜਿਹੜੀ ਆ ਰਚ ਜੇ, ਹਨਾ। ਉਸ ਤੋਂ ਬਾਅਦ ਆਪਾਂ ਜਿਹੜੀ ਆ ਕੋਲਗੇਟ ਪੇਸਟ ਲੈ ਲੈਣੀ ਆ, ਕੋਲਗੇਟ ਹੀ ਲੈਣੀ ਆ, ਤੁਸੀਂ ਕੋਈ ਹੋਰ ਦੂਸਰੀ ਵੀ ਲੈ ਸਕਦੇ, ਪਰ ਦੂਸਰੀ ਕਿਰਪਿਆ ਨਹੀਂ ਲਿਓ, ਕਿਉਂਕਿ ਜਿਹੜੀ ਕੋਲਗੇਟ ਹੁੰਦੀ ਆ ਇਹਦੇ ਵਿੱਚ ਹੀ ਜਿਹੜਾ ਬਹੁਤ ਵਧੀਆ ਸਕਿਨ ਨੂੰ ਚਿੱਟਾ ਕਰਨ ਵਾਸਤੇ ਨਾ ਇਹ ਬਹੁਤ ਵਧੀਆ ਕੰਮ ਕਰਦੀ ਆ। ਕੋਲਗੇਟ ਵਿੱਚ ਨਾ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਨਾ ਚੀਜ਼ਾਂ ਪਾਈਆਂ ਹੁੰਦੀਆਂ ਜਿਹਦੇ ਨਾਲ ਸਾਡੀ ਸਕਿਨ ਜਿਹੜੀ ਆ ਨਾ ਸਾਫ਼ ਹੁੰਦੀ ਆ, ਠੀਕ ਹੈ। ਇੱਥੇ ਮੈਂ ਨਾ ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਲਈ ਆ, ਜਿੰਨੀ ਕੁ ਟਮਾਟਰ ਦੇ ਵਿੱਚ ਹਜੇ ਗੁੱਦਾ ਵਾ, ਕਿਉਂਕਿ ਹਜੇ ਗੁੱਦਾ ਵਾ ਟਮਾਟਰ ਦੇ ਅੰਦਰ, ਤੇ ਜ਼ਿਆਦਾ ਜਿਹੜੀ ਆ ਨਹੀਂ ਪਊਗੀ। ਜੇ ਜ਼ਿਆਦਾ ਪਾਵਾਂਗੇ ਤੇ ਫਿਰ ਉੱਤੇ ਪੂਰੀ ਲਿਪ ਲਿਪ ਕਰੂਗੀ, ਹਨਾ। ਤੇ ਇਹੋ ਜਿਹੜੀਆਂ ਜਿਹੜੀਆਂ ਚੀਜ਼ਾਂ ਨੈਚੁਰਲ ਚੀਜ਼ਾਂ ਜਿਹੜੀਆਂ ਹੁੰਦੀਆਂ ਆਪਾਂ ਘਰ ਦੇ ਵਿੱਚ ਨਾ, ਆਪਾਂ ਬਾਜ਼ਾਰ 'ਚ ਜਾਂਦੇ ਹਾਂ, ਫੇਸ਼ੀਅਲ ਕਰਾਉਂਦੇ ਹਾਂ, ਪਾਰਲਰ ਤੋਂ ਪੈਸੇ ਵੀ ਲਗਾਉਂਦੇ ਹਾਂ, ਸਮਾਂ ਵੀ ਗਵਾਉਂਦੇ ਹਾਂ, ਤੇ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਕੁਛ ਨਾ ਕੁਛ ਆਪਣੇ ਫੇਸ 'ਤੇ ਲਗਾਈਏ, ਥੋੜ੍ਹੀ ਜਿਹੀ ਮਿਹਨਤ ਕਰ ਲਈਏ ਤੇ ਫੇਸ ਸਾਡਾ ਬਹੁਤ ਵਧੀਆ ਸੋਹਣਾ ਸਾਫ਼ ਹੋ ਜਾਂਦਾ। ਸੋ ਉਹਨੂੰ ਵੀ ਮੈਂ ਲਗਾ ਲਿਆ ਵਾ, ਕੋਲਗੇਟ ਨੂੰ ਵੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ ਜਿਹੜੀ ਬਹੁਤ ਹੀ ਜਿਹੜੀ ਚੀਜ਼ ਹੈ ਨਾ ਜ਼ਰੂਰੀ, ਔਰ ਜਿਹਦੇ ਵਿੱਚ ਕਿ ਆਪਾਂ ਜਿਹਦੀ ਮਾਤਰਾ ਬਹੁਤ ਹੀ ਹਿਸਾਬ ਨਾਲ ਪਾਉਣੀ ਆ। ਮੇਰਾ ਜਿਹੜਾ ਇੱਕ ਹੱਥ ਸੀ ਨਾ ਉਹ ਤੇ ਉਂਗਲ ਨਾ ਗਿੱਲੀ ਹੋ ਗਿੱਲੀ ਹੋਈ ਸੀ, ਗਿੱਲੀ ਹੋਈ ਉਂਗਲ ਦੇ ਨਾਲ ਹੀ ਮੈਂ ਇਹਦੇ ਵਿੱਚ ਆਪਾਂ ਫਟਕੜੀ ਲੈ ਲਈ ਆ।
ਤੇ ਆਪਾਂ ਇਹਦੇ ਉੱਪਰ ਫਟਕੜੀ ਜਿਹੜੀ ਆ, ਚੁਟਕੀ ਦੇ ਨਾਲ ਆਪਾਂ ਇਹਦੇ ਉੱਤੇ ਫਟਕੜੀ ਵੀ ਲਗਾ ਲੈਣੀ ਆ। ਪੀਸੀ ਹੋਈ ਮੈਂ ਫਟਕੜੀ ਦਾ ਇਸਤੇਮਾਲ ਕੀਤਾ। ਤੁਹਾਡੇ ਕੋਲ ਅਗਰ ਪੀਸੀ ਨਹੀਂ ਆ ਤੇ ਤੁਹਾਡੇ ਕੋਲ ਗੋਟੀ ਆ ਤੇ ਤੁਸੀਂ ਗੋਟੀ ਵਾਲੀ ਫਟਕੜੀ ਇਹਦੇ ਉੱਤੇ ਦੋ ਚਾਰ ਦੋ ਕੁ ਚਾਰ ਮਿੰਟ ਲਈ ਸਿਰਫ ਉੱਤੇ ਉੱਤੇ ਇੱਦਾਂ ਇਸ ਤਰ੍ਹਾਂ ਇੱਦਾਂ ਦਾ, ਜਿੱਦਾਂ ਆਪਾਂ ਕੋਈ ਚੀਜ਼ ਨੂੰ ਘਸਾਉਂਦੇ ਆ ਨਾ, ਇਸ ਤਰ੍ਹਾਂ ਘਸਾ ਲੈਣੀ ਆ, ਉਹਦਾ ਅਸਰ ਇਹਦੇ 'ਚ ਆ ਜਾਊਗਾ। ਔਰ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਹਲਕਾ ਜਿਹਾ ਗੁਲਾਬ ਜਲ ਪਾਉਣਾ ਵਾ, ਠੀਕ ਹੈ। ਗੁਲਾਬ ਜਲ ਵੀ ਆਪਾਂ ਇਹਦੇ ਉੱਤੇ ਪਾ ਦੇਣਾ ਵਾ। ਹੌਲੀ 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 ਜਿਹੜਾ ਸਾਰਾ ਇਹਦੇ ਅੰਦਰ ਹੌਲੀ ਹੌਲੀ ਰਚ ਜੂਗਾ। ਉਸ ਤੋਂ ਬਾਅਦ ਫੇਸ ਨੂੰ ਮੈਂ ਪਹਿਲਾਂ ਹੀ ਸਾਫ਼ ਕਰ ਲਿਆ ਸੀ। ਨੋਰਮਲ ਪਾਣੀ ਨਾਲ ਸਾਫ਼ ਕਰ ਲਓ, ਜਿੱਦਾਂ ਘਰੇ ਘਰ ਵਿੱਚ ਆਪਾਂ ਸਕਰਬ ਬਣਾ ਕੇ ਰੱਖੇ ਹੁੰਦੇ ਆ। ਨੋਰਮਲ ਪਾਣੀ ਦੇ ਨਾਲ ਤੁਸੀਂ ਕੋਈ ਵੀ ਹਲਕਾ ਜਿਹਾ ਸਕਰਬ ਲੈ ਕੇ ਸਕਰਬ ਵੀ ਕਰ ਸਕਦੇ। ਜੇ ਤੁਸੀਂ ਬਾਹਰੋਂ ਆਏ ਆ, ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਮਿੱਟੀ ਮੁੱਟੀ ਪਈ ਹੋਈ ਆ, ਤੇ ਹਲਕਾ ਜਿਹਾ ਘਰ ਵਾਲਾ ਸਕਰਬ ਕਰ ਲਓ। ਉਸ ਤੋਂ ਬਾਅਦ ਤੁਸੀਂ ਨਹੀਂ ਆ ਤੇ ਵੇਸਣ ਦੇ ਨਾਲ ਥੋੜ੍ਹਾ ਜਿਹਾ ਫੇਸ ਧੋ ਲਓ, ਜਾਂ ਤੁਸੀਂ ਪਹਿਲਾਂ ਹੀ ਫੇਸ ਤੁਹਾਡਾ ਸਾਫ਼ ਹੈ, ਘਰੇ ਹੀ ਆ, ਤੇ ਨੋਰਮਲ ਪਾਣੀ ਨਾਲ ਧੋ ਲਓ। ਮੈਂ ਨੋਰਮਲ ਪਾਣੀ ਨਾਲ ਧੋ ਲਿਆ, ਹੈ ਨਾ। ਉਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ ਵਾ, ਜਿਹੜੇ ਸਾਡੀਆਂ ਆਹ ਵਾਲੀਆਂ ਚੀਜ਼ਾਂ ਦੇ ਵਿੱਚ ਕਾਲਾਪਨ ਹੁੰਦਾ ਵਾ, ਅੱਖਾਂ ਦੇ ਥੱਲੇ ਕਾਲਾਪਨ ਹੁੰਦਾ, ਕਦੀ ਕਦੀ ਹੁੰਦਾ ਸਾਡੇ ਸਕਿਨ ਦੇ ਆਹ ਵਾਲੀ ਚੀਜ਼ ਦੇ ਵਿੱਚ ਹੁੰਦਾ ਵਾ, ਇਸ ਜਗ੍ਹਾ ਦੇ ਵਿੱਚ ਆਪਾਂ ਨੂੰ ਚੰਗੀ ਤਰ੍ਹਾਂ ਰਗੜਨਾ ਵਾ। ਇਹਦੇ ਰਗੜਨ ਦੇ ਨਾਲ ਜਿੱਥੇ ਜਿੱਥੇ ਆਪਾਂ ਇਹਨੂੰ ਰਗੜਾਂਗੇ, ਸਾਡਾ ਚਿਹਰਾ ਬਹੁਤ ਵਧੀਆ ਸਾਫ਼ ਹੋਊਗਾ। ਸੋ ਟਾਈਮ ਆਪਾਂ ਜ਼ਿਆਦਾ ਤੁਹਾਡਾ ਵੇਸਟ ਨਹੀਂ ਕਰਨਾ ਵਾ। ਦੇਖੋ, ਨੱਕ ਦਾ ਜਿਹੜਾ ਸਾਡਾ ਪਾਰਟ ਹੁੰਦਾ ਨਾ, ਇਹ ਥੋੜ੍ਹਾ ਜਿਹਾ ਇਹਨੂੰ ਨਾ ਇਹਨੂੰ ਥੋੜ੍ਹਾ ਜਿਹਾ ਸਾਨੂੰ ਰਗੜਨ ਦੇ ਵਿੱਚ ਦਿੱਕਤ ਹੁੰਦੀ ਆ। ਔਰ ਇਹਨੂੰ ਬਹੁਤ ਹੀ ਵਧੀਆ ਜਦੋਂ ਇਹਨੂੰ ਸਭ ਤੋਂ ਲਾਸਟ ਤੁਸੀਂ ਰਗੜਿਓ, ਪਹਿਲਾਂ ਖਾਲੀ ਆਪਾਂ ਇੱਦਾਂ ਲਗਾ ਲੈਣਾ, ਉਸ ਤੋਂ ਬਾਅਦ ਜਦੋਂ ਟਮਾਟਰ ਨੇ ਵਿੱਚੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਇਸਤੇਮਾਲ ਕਰ ਲੈਣਾ ਤੇ ਪੋਲਾ ਹੋ ਜਾਣਾ, ਫਿਰ ਟਮਾਟਰ ਜਿਹੜਾ ਵਾ ਨਾ ਫੋਲਡ ਹੋ ਜਾਂਦਾ ਵਾ। ਹਲਕਾ ਹਲਕਾ ਇਹ ਤੁਹਾਡੀਆਂ ਅੱਖਾਂ ਦੇ ਵਿੱਚ ਜਿਸ ਤਰ੍ਹਾਂ ਪੇਸਟ ਹੁੰਦੀ ਨਾ, ਇੱਦਾਂ ਲੱਗਦਾ ਜਿੱਦਾਂ ਠੰਡਕ ਆਉਂਦੀ, ਇਸ ਤਰ੍ਹਾਂ ਦਾ ਪਊਗਾ, ਡਰਨ ਦੀ ਕੋਈ ਲੋੜ ਨਹੀਂ ਆ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਪੇਸਟ ਤੋਂ ਅਲਰਜੀ ਹੈ ਤਾਂ ਤੁਸੀਂ ਪੇਸਟ ਨੂੰ ਰਹਿਣ ਦਿਓ, ਪੇਸਟ ਦੀ ਜਗ੍ਹਾ ਤੁਸੀਂ ਬੇਸਨ ਦਾ ਵੀ ਇਸਤੇਮਾਲ ਕਰ ਸਕਦੇ ਆ, ਠੀਕ ਹੈ। ਦੇਖ ਸਕਦੇ ਜੇ ਫੇਸ ਆਪਣਾ ਬਹੁਤ ਹੀ ਸੋਹਣਾ ਜਿਹੜਾ, ਬਹੁਤ ਹੀ ਵਧੀਆ ਜਿਹੜਾ ਸਾਫ਼ ਹੋ ਗਿਆ ਇੱਕਦਮ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਜੇ ਤੁਹਾਨੂੰ ਕੋਲਗੇਟ ਨਹੀਂ ਸ਼ੂਟ ਕਰਦੀ ਤੇ ਤੁਸੀਂ ਉਹਨੂੰ ਛੱਡ ਕੇ ਉਸ ਦੀ ਜਗ੍ਹਾ ਤੇ ਵੇਸਣ ਦਾ ਵੀ ਇਸਤੇਮਾਲ ਕਰ ਸਕਦੇ, ਕਿਉਂਕਿ ਟਮਾਟਰ ਦੇ ਵਿੱਚ ਇਹੋ ਜਿਹੇ ਵਿਟਾਮਿਨ ਰਹਿੰਦੇ ਜਿਨ੍ਹਾਂ ਦੇ ਨਾਲ ਸਾਡੀ ਸਕਿਨ ਜਿਹੜੀ ਆ ਬਹੁਤ ਹੀ ਸੋਹਣੀ ਸਾਫ਼ ਹੁੰਦੀ ਆ, ਰੰਗ ਵੀ ਸਾਫ਼ ਹੁੰਦਾ, ਨਾਲੇ ਨਾਲ ਸਾਡੀ ਸਕਿਨ ਤੇ ਕਿਸੇ ਵੀ ਤਰ੍ਹਾਂ ਦੇ ਛੋਟੇ ਛੋਟੇ ਦਾਗ ਦੂਗ ਹੁੰਦੇ ਉਹ ਵੀ ਖਤਮ ਹੋ ਜਾਂਦੇ ਆ।
ਇਹਦਾ ਬਹੁਤ ਹੀ ਵਧੀਆ ਜਿਹੜਾ ਵਾ ਨਾ ਕੰਮ ਫੇਸ ਤੇ ਹੁੰਦਾ ਵਾ। ਟਮਾਟਰ ਦਾ ਅਸੀਂ ਅਗਰ ਰਸ ਲਗਾਈਏ ਜਾਂ ਟਮਾਟਰ ਨੂੰ ਅਸੀਂ ਇਸ ਤਰ੍ਹਾਂ ਵੀ ਅਗਰ ਡਾਇਰੈਕਟ ਵੀ ਆਪਣੇ ਫੇਸ ਤੇ ਵਰਤਦੇ ਹਾਂ, ਟਮਾਟਰ ਨੂੰ ਖਾਣ ਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਵਾ। ਅਗਰ ਤੁਸੀਂ ਚਾਹੋ ਤੇ ਤੁਸੀਂ ਆਪਣੀ ਸਕਿਨ ਦੇ ਵਧੀਆ ਗਲੋ ਵਾਸਤੇ ਕੱਚੇ ਟਮਾਟਰ ਖਾ ਵੀ ਸਕਦੇ ਆ, ਸਲਾਦ ਦੇ ਵਿੱਚ ਵੀ ਖਾ ਸਕਦੇ ਆ, ਕਿਉਂਕਿ ਟਮਾਟਰ ਜਿਹੜਾ ਵਾ ਬਹੁਤ ਹੀ ਗੁਣਕਾਰੀ ਹੁੰਦਾ। ਚਾਹੋ ਤੇ ਤੁਸੀਂ ਇਹਦਾ ਜੂਸ ਵੀ ਕੱਢ ਕੇ ਪੀ ਸਕਦੇ ਆ। ਸੋ ਚਿਹਰਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿੰਨਾ ਸੋਹਣਾ, ਬਹੁਤ ਹੀ ਵਧੀਆ ਸਾਫ਼ ਵੀ ਹੋ ਗਿਆ। ਅਗਰ ਇਹਨੂੰ ਰੈਗੂਲਰ ਇਹਨੂੰ ਨਹੀਂ ਕਰਨਾ ਵਾ, ਇਹਨੂੰ ਹਫਤੇ ਦੇ ਵਿੱਚ ਸਿਰਫ ਔਰ ਸਿਰਫ ਦੋ ਵਾਰ ਕਰਨਾ ਵਾ, ਉਸ ਤੋਂ ਜ਼ਿਆਦਾ ਵਾਰ ਨਹੀਂ ਕਰਨਾ ਵਾ। ਅਗਰ ਤੁਸੀਂ ਨਿਰੇ ਖਾਲੀ ਟਮਾਟਰ ਦਾ ਇਸਤੇਮਾਲ ਕਰੋਗੇ ਤੇ ਤੁਸੀਂ ਭਾਵੇਂ ਡੇਲੀ ਇਹਨੂੰ ਕਰੋ, ਲੇਕਿਨ ਅਗਰ ਤੁਸੀਂ ਇਹ ਸਭ ਚੀਜ਼ਾਂ ਲਗਾ ਕੇ ਇਹਦਾ ਇਸਤੇਮਾਲ ਕਰੋਗੇ ਤੇ ਤੁਸੀਂ ਸਿਰਫ ਹਫਤੇ 'ਚ ਦੋ ਵਾਰ ਇਸਤੇਮਾਲ ਕਰਨਾ। ਜਿਹੜੀ ਚੀਜ਼ ਧਿਆਨ ਰੱਖਣ ਵਾਲੀ ਹੈ, ਫਟਕੜੀ ਬਹੁਤ ਹੀ ਚੁੰਡੀ ਦੇ ਨਾਲ ਇੱਕਦਮ ਪਾਉਣੀ, ਜ਼ਿਆਦਾ ਨਹੀਂ ਪਾਉਣੀ ਆ। ਜ਼ਿਆਦਾ ਫਟਕੜੀ ਜਿਹੜੀ ਆ ਸਕਿਨ ਨੂੰ ਖਰਾਬ ਵੀ ਕਰ ਸਕਦੀ ਆ, ਹਨਾ। ਕਦੇ ਵੀ ਕੋਈ ਚੀਜ਼ ਲਗਾਓ, ਸਭ ਤੋਂ ਪਹਿਲਾਂ ਉਹਨੂੰ ਉਸ ਨੂੰ ਲਗਾਉਣ ਤੋਂ ਪਹਿਲਾਂ ਉਹਨੂੰ ਆਪਣੇ ਹੱਥ ਹੁੱਥ ਤੇ ਲਗਾ ਕੇ ਜ਼ਰੂਰ ਦੇਖਿਆ ਕਰੋ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੱਸੀ ਕਿਸ ਤਰ੍ਹਾਂ ਆਪਾਂ ਜਿਹੜੀ ਆ ਆਪਣੇ ਫੇਸ ਨੂੰ ਕਿਸ ਤਰ੍ਹਾਂ ਆਪਾਂ ਘਰ ਵਿੱਚ ਸਾਫ਼ ਕਰ ਸਕਦੇ ਬਿਨਾਂ ਕਿਸੇ ਪਾਰਲਰ ਗਏ। ਕਿਤੇ ਵੀ ਜਾਣਾ ਹੋਵੇ, ਕਦੇ ਵੀ ਕੋਈ ਗੱਲ ਹੋਵੇ ਜਾਂ ਆਪਾਂ ਫ੍ਰੀ ਵੀ ਹੋਈਏ ਤੇ ਆਪਾਂ ਆਪਣੇ ਫੇਸ ਨੂੰ ਨਾ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਆਪਣਾ ਫੇਸ ਸਾਫ਼ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।